ਪਿਆਰ ਕਰਦੇ ਹੋ, ਮੈਂ ਤੁਹਾਨੂੰ ਕਹਿਣਾ, ਮੈਂ ਕਿਸੇ ਨੂੰ ਨਹੀਂ ਕਹਿਣਾ। ਮੈਂ ਜੇ ਵੀ ਹੈਲਪ ਲੈਣ ਵੀ ਆਉਂਗਾ ਨਾ, ਆ ਗਰਾਊਂਡ ਤੋਂ ਹੀ ਆਉਂਗਾ। ਭਾਈ ਮੈਂ ਅੱਜ ਤੁਹਾਡੇ ਲਈ ਆਇਆ ਵੀਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਜਿਹੜੇ ਭਰਾ ਕ੍ਰਿਕਟ ਨੂੰ ਪਿਆਰ ਕਰਦੇ, ਮੈਂ ਵੀਡੀਓ ਰਾਹੀਂ ਆ ਭੈਣ ਆਈ ਹੈ ਤੇ ਬਰੈਵੋ ਭਰਾ ਆ ਵੀ ਸਾਡੇ ਪਰਿਵਾਰਾਂ ਚੋਂ ਕਹਾਂਗੇ, ਸਾਡੇ ਪਰਿਵਾਰ ਹੀ ਨੇ। ਅੱਜ ਇਹਨਾਂ ਦੀ ਛੋਟੀ ਜਿਹੀ ਬੱਚੀ ਜ਼ਿੰਦਗੀ ਮੌਤ ਦੀ ਜੰਗ ਲੜ ਰਹੀ ਆ। ਆ ਬਾੜੇਵਾਲ ਹਸਪੀਟਲ ਆ, ਹਸਪੀਟਲ ਜਾ ਕੇ ਪਤਾ ਕਰ ਲਿਓ ਕਿਹੜਾ ਹਸਪੀਟਲ ਆ, ਔਰੀਸਨ ਹਸਪੀਟਲ। ਜਦੋਂ ਆਪਾਂ ਬਾੜੇਵਾਲ ਤੋਂ ਮੁੜਦੇ ਹਾਂ ਨਹਿਰ ਵਾਲੇ ਪਾਸੇ ਨੂੰ ਤੇ ਬਿਲਕੁਲ ਖੱਬੇ ਹੱਥ ਹਸਪੀਟਲ ਆਉਂਦਾ ਔਰੀਸਨ। ਜੇ ਬਾਈ ਉੱਥੇ ਜਾ ਕੇ ਹੈਲਪ ਕਰਨੀ ਹੈ, ਉੱਥੇ ਜਾ ਕੇ ਕਰਿਆ ਜੇ। ਮੈਂ ਨੰਬਰ ਵੀ ਪਾ ਦਿੰਦਾ ਵੀਡੀਓ ਦੇ ਵਿੱਚ, ਅਸੀਂ ਨੰਬਰ ਵੀ ਪਾ ਦੇਵਾਂਗੇ। ਆਹ ਪਰਿਵਾਰ ਖੜਾ, ਉਹ ਬੱਚੀ ਦੀ ਹਾਲਤ ਇੰਨੀ ਕੁ ਸੁੱਕ ਕੇ ਡੱਕਾ ਬਣ ਗਈ ਹੈ, ਉਹਦੇ ਸੱਪ ਲੜਿਆ ਹੋਇਆ ਹੈ। ਕਹਿੰਦੇ ਵੀ ਜਿਹੜੇ ਗਹਿਣੇ ਗੱਟੇ ਸੀਗੇ ਜਿੰਨਾ ਕੁ ਅਸੀਂ ਉਹ ਲਾ ਕੇ ਕਰਤਾ ਹੈ, ਫੜ ਤੋੜ ਕੇ ਲੱਖ ਰੁਪਇਆ ਪਤਾ ਨਹੀਂ ਕਿੱਥੋਂ ਫੜਿਆ ਕਿੱਥੋਂ ਫੜਿਆ, ਪਰ ਹਾਲੇ ਵੀ ਪ੍ਰੋਪਰ ਇਲਾਜ ਨਹੀਂ ਮਿਲਿਆ। ਬਾਈ ਜਿਹੜੇ ਮਨੁੱਖਤਾ ਦੀ ਸੇਵਾ ਕਰਦੇ ਆ, ਮੇਰਾ ਭਰਾ ਬਣਿਆ ਹੈ, ਜਾਂ ਜਿਹੜੇ ਭਰਾ ਖੜੇ ਨੇ ਵੀਰ, ਜਿਹੜੇ ਬਾਈ ਹਮੇਸ਼ਾ ਲੋੜਵੰਦਾਂ ਲਈ ਅੱਗੇ ਆਉਂਦੇ ਆ, ਬਾਈ ਮੈਂ ਬਹੁਤਾ ਨਹੀਂ ਕਹਿੰਦਾ ਵੀ ਅੱਜ ਕਿਸੇ ਦੀ ਜਾਨ ਬਚਦੀ ਬਚਾ ਲਓ। ਉਹਨਾਂ ਦਾ ਇੱਕ ਚਿਰਾਗ ਬੁਝ ਗਿਆ, ਇੱਕ ਰਹਿ ਗਿਆ। ਬਾਈ ਜੇ ਉਹ ਵੀ ਬੁਝ ਗਿਆ ਫਿਰ ਸਾਡਾ ਬੋਲਿਆ ਤਾਂ ਬਾਈ ਮੈਂ ਤੇ ਫਿਰ ਸਮਝ ਲਓ ਗੁੰਗਾ ਹੀ ਸਮਝੂਗਾ। ਆਪਾਂ ਕ੍ਰਿਕਟ ਵਾਲੇ ਓਨੀ ਦੇਰ ਬਾਈ ਕ੍ਰਿਕਟ ਆਪਣੀ ਖੇਡੀ ਕਿਸੇ ਕੰਮ ਦੀ ਨਹੀਂ ਜੇ ਆਪਾਂ ਕਿਸੇ ਲੋੜਵੰਦ ਦੀ ਹੈਲਪ ਨਹੀਂ ਕੀਤੀ। ਇੱਕ ਵਾਰੀ ਮੇਰਾ ਭਰਾ ਬਣਿਆ, ਭੈਣ ਸਾਡੀ ਆਈ ਹੈ, ਮੈਂ ਇਹ ਨਹੀਂ ਕਹੂੰਗਾ ਗੇੜਾ ਲਾਊਗੀ। ਬਾਈ ਆਪਾਂ ਕਿੰਨੇ ਕੁ ਜਾਣੇ ਆ ਆਪਣੀ ਜਗ੍ਹਾ ਤੇ ਆ ਕੇ 10 20 100 50 ਜਿੰਨਾ ਵੀ ਉਸੇ ਵੱਧ ਵੀ ਕਰਨਾ ਚਾਹੁੰਦਾ ਹੈ, ਮੈਂ ਅਕਾਊਂਟ ਨੰਬਰ ਪਲੱਸ ਤੁਹਾਨੂੰ ਜਿਹੜਾ ਹੈ ਔਰ ਇਹਨਾਂ ਦਾ ਜਿਹੜਾ ਸਕੈਨਰ ਪਾ ਦਿੰਦਾ ਹੈ, ਤੁਸੀਂ ਸਿੱਧੀ ਪਰਿਵਾਰ ਦੀ ਹੈਲਪ ਕਰਿਓ। ਉਹ ਤੁਹਾਡੇ ਖੜੇ ਨੇ, ਤੁਹਾਡਾ ਧੰਨਵਾਦ, ਤੁਸੀਂ ਬਿਰਾਜਮਾਨ ਹੋ ਜੀ, ਕੋਈ ਗੱਲ ਨਹੀਂ, ਤੇ ਆਪਾਂ ਜ਼ਰੂਰ ਸਾਰੇ ਭਰਾ ਹੈਲਪ ਕਰਿਓ ਜੀ।
ਬਾਈ ਦੇਖੋ ਕਿੰਨੀ ਵਧੀਆ ਸੋਚ ਆ ਭਰਾਵਾਂ ਦੀ, ਹਨਾ। ਕਿਸੇ ਦੇ ਬੱਚੇ ਦੀ, ਕਿਸੇ ਦੇ ਬੱਚੇ ਨੂੰ ਬਚਾਉਣ ਲਈ ਹੈਲਪ ਕਰਨੀ ਹੈ ਯਾਰ, ਬਹੁਤ ਵੱਡੀ ਚੀਜ਼ ਹੈ ਯਾਰ, ਬਹੁਤ ਜ਼ਿਆਦਾ ਵੱਡੀ ਚੀਜ਼ ਹੈ ਯਾਰ।
ਜੇ ਕੋਈ ਪਰਿਵਾਰ ਹੈਲਪ ਕਰਨੀ ਚਾਹੁੰਦਾ ਵੀਰ, ਮੈਂ ਫੇਰ ਦੱਸਣਾ ਹੈ, ਅਸੀਂ ਆ ਵੀਡੀਓ ਪਾਵਾਂਗੇ, ਮੈਨੂੰ ਵੀਡੀਓ ਭੇਜ ਦਿਓ ਭਾਜੀ, ਮੈਂ ਇਹਦਾ ਸਕੈਨਰ ਪਾ ਕੇ ਇਹਨੂੰ ਐਡਿਟ ਕਰਕੇ ਭੇਜ ਦਿੰਦਾ, ਨਾਲ ਨੰਬਰ ਲਿਖ ਦਾਂਗੇ ਪਰਿਵਾਰ ਦਾ, 2 ਨੰਬਰ ਪਾਵਾਂਗੇ ਅਸੀਂ।
ਵਾਹਿਗੁਰੂ ਪਰਮਾਤਮਾ ਹਨਾ ਠੀਕ ਕਰੇ ਬੱਚੇ ਨੂੰ ਜਲਦੀ।
ਤੁਸੀਂ ਨਾਨਕਸਰ ਕਲੇਰ ਵਾਲੇ ਪੂਰੀ ਹੋਣਾ ਨੂੰ ਸਾਰੇ ਜਾਣਦੇ ਹੋ।
ਸੋ ਬਾਈ ਸ਼ੇਅਰ ਕਰਿਓ ਵੀਡੀਓ ਤੇ ਹੈਲਪ ਹੋ ਜੂਗੀ ਨਾ। ਮੈਂ ਮੋਬਾਈਲ ਨੰਬਰ ਪਾ ਦੂੰਗਾ ਤੇ ਜਰੂਰ ਹੈਲਪ ਕਰਿਓ ਬਾਈ, ਜਿੰਨੇ ਵੀ ਕ੍ਰਿਕਟ ਨਾਲ ਜੁੜੇ ਹੋਏ ਨੇ ਭਰਾ, ਜਰੂਰ ਹੈਲਪ ਕਰਿਓ ਬਾਈ।
ਆਹ ਬਰੈਵੋ ਆ ਸਾਡਾ ਭਰਾ ਨਾਨਕਸਰ ਕਲੇਰਾ ਵਾਲਾ, ਭਤੀਜੀ ਆਪਣੇ ਕਹਿ ਦਈਏ ਵੀ ਆਪਣੀ ਕ੍ਰਿਕਟ ਫੈਮਿਲੀ ਹੋਈ ਆ ਸਾਰੀ, ਇਹਦੇ ਵਿੱਚੋਂ ਜਿਹੜੇ ਜਿਹੜੇ ਭਰਾ ਮੇਰਾ।